ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਅੱਜ ਦੀ ਵੀਡੀਓ ਦਾ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਤਿੰਨ ਛੇ ਤੇ ਆਰਡਰ ਕਰ ਦਿਓ। ਨੰਬਰ ਆਪਾਂ ਦੁਬਾਰਾ ਰਿਪੀਟ ਕਰ ਦਿੰਨੇ ਆ, ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਤਿੰਨ ਛੇ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਰਹਿੰਦੀ ਹੈ। ਬਾਹਰਲੀਆਂ ਭੈਣਾਂ ਲਈ ਰੇਟ ਇਹੀ ਰਹਿਣਗੇ, ਸ਼ਿਪਿੰਗ ਚਾਰजेस ਉਹਨਾਂ ਨੂੰ ਪੇ ਕਰਨੇ ਪੈਣਗੇ। ਇੱਕ ਰਿਕੁਐਸਟ ਹੈ ਜੀ, YouTube ਤੇ ਮੇਰਾ channel Tiwana creation by Daljeet Kaur Tiwana, please ਉਹਨੂੰ ਸਬਸਕ੍ਰਾਈਬ ਕਰ ਲਿਓ ਔਰ ਸੋਹਣੇ ਸੋਹਣੇ ਕਮੈਂਟ ਵੀ ਦੇ ਦਿਆ ਕਰੋ, ਔਰ ਇੰਸਟਾ ਤੇ ਮੇਰੀ ਆਈਡੀ tiwanacreation ਨੂੰ ਫੋਲੋ ਕਰ ਲਿਓ ਜੀ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਹ ਵਾਲਾ ਸੂਟ ਬੇਹੱਦ ਸੋਹਣਾ, ਬੇਹੱਦ ਸੋਹਣਾ ਇਹਦਾ ਪ੍ਰਿੰਟ ਹੈ। ਪਸ਼ਮੀਨੇ ਦਾ ਸੂਟ ਰਹੂਗਾ ਮੈਚਿੰਗ। ਇਹਦਾ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ, ਔਰ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਰਾਇਲ ਜਿਹੀ ਲੁੱਕ ਦੇਣ ਵਾਲਾ ਸੂਟ ਰਹੂਗਾ। ਇਹ ਆ ਜੂਗੀ ਸ਼ਰਟ, ਕੱਟ ਪੂਰਾ ਰਹੂਗਾ, ਔਰ ਇਹ ਆ ਜੂਗੀ ਬਾਟਮ ਪਿਓਰ ਪਸ਼ਮੀਨੇ ਦੀ, ਵਿਦਆਊਟ ਦੁਪੱਟਾ ਰਹੂ ਇਹ ਸੂਟ, ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਵੀ ਆਲ ਓਵਰ ਰਹੂਗਾ ਜੀ। ਇਹ ਆਪਾਂ ਪਹਿਲਾਂ ਜਿਹਨੂੰ ਸੰਘਈ ਕਹਿੰਦੇ ਸੀ, ਬਹੁਤ ਸੋਹਣਾ ਜਿਹਾ ਇਹ ਫੈਬਰਿਕ ਹੁੰਦਾ ਸੀ। ਇਹਦੇ ਤੇ ਮਤਲਬ ਕਿ ਪੂਰੇ ਹੈਵੀ ਵਰਕ ਹੁੰਦੇ ਸੀ ਉਸ ਟਾਈਮ, ਤਾਂ ਇਹ ਹੁਣ ਉਹੀ ਸੰਘਈ ਟਾਈਪ ਦਾ ਇਹ ਜਿਹੜਾ ਹੈ ਫੈਬਰਿਕ ਹੈ। ਇਹਦੇ ਤੁਸੀਂ ਹੈਂਡ ਵਰਕ, ਮਸ਼ੀਨੀ ਵਰਕ ਕੋਈ ਵੀ ਕਰਵਾ ਸਕਦੇ ਹੋ। ਕੱਟ ਪੂਰੀ ਰਹੂਗੀ। ਇਹ ਬਹੁਤ ਹੀ ਸੋਹਣਾ ਜਿਹਾ ਫੈਬਰਿਕ ਹੈ ਔਰ ਕਲਰ ਵਾਈਜ਼ ਵੀ ਬਹੁਤ ਜ਼ਿਆਦਾ ਸੋਹਣਾ, ਵਿਦਆਊਟ ਦੁਪੱਟਾ ਰਹੂਗਾ। ਅਗਰ ਤੁਸੀਂ ਕੋਈ ਵਰਕ ਕਰਵਾਉਣਾ, ਉਹ ਸਾਡੇ ਤੋਂ ਕਰਵਾ ਸਕਦੇ ਹੋ, ਆਪਣੀ ਚੋਇਸ ਦਾ ਜਾਂ ਸਾਡੀ ਚੋਇਸ ਦਾ। ਇਸੇ ਵਿੱਚ ਦੂਜਾ ਕਲਰ ਇਹ ਰਹੇਗਾ, ਪਿਸਤਾ ਜਿਹਾ, ਬੜਾ ਹੀ ਸੋਹਣਾ ਜਿਹਾ ਕਲਰ ਹੈ ਇਹ। ਪ੍ਰਿੰਟ ਉਹੀ ਰਹੂਗਾ ਸੇਮ ਜੋ ਆਪਾਂ ਨੇ ਤੁਹਾਨੂੰ ਪਹਿਲਾਂ ਦਿਖਾਇਆ, ਫੈਬਰਿਕ ਵੀ ਉਹੀ ਰਹੂਗੀ, ਬਸ ਕਲਰ ਦਾ ਜਿਹੜਾ ਹੈ ਉਹ ਚੇਂਜ ਹੋ ਜਾਏਗਾ ਕਲਰ। ਇਹ ਕਲਰ ਰਹੂਗਾ ਬਹੁਤ ਹੀ ਸੋਹਣਾ ਜਿਹਾ ਪਿਸਤਾ ਕਲਰ ਦੇ ਵਿੱਚ, ਬਹੁਤ ਹੀ ਬੇਹੱਦ ਸੋਹਣਾ ਕਲਰ ਹੈ ਔਰ ਬੇਹੱਦ ਸੋਹਣਾ ਫੈਬਰਿਕ ਹੈ ਵਰਕ ਕਰਵਾਉਣ ਦੇ ਲਈ। ਇਸੇ ਫੈਬਰਿਕ ਦੇ ਵਿੱਚ ਇਹ ਆ ਜਾਂਦਾ ਜੀ ਤੀਜਾ ਕਲਰ, ਬੜਾ ਹੀ ਸੋਹਣਾ ਜਿਹਾ, ਮੈਂ ਖੁਦ ਵੇਅਰ ਕੀਤਾ ਹੋਇਆ ਇਹ ਕਲਰ। ਇਹਦੇ ਤੇ ਤੁਸੀਂ ਜਿਸ ਤਰ੍ਹਾਂ ਦਾ ਵੀ ਵਰਕ ਕਰਵਾ ਸਕਦੇ ਹੋ, ਮਸ਼ੀਨੀ ਵਰਕ ਕਰਵਾ ਸਕਦੇ ਹੋ ਤੁਸੀਂ ਇਹਦੇ ਤੇ, ਹੈਂਡ ਵਰਕ ਕਰਵਾ ਸਕਦੇ ਹੋ, ਆਪ ਵੀ ਕਰਵਾ ਸਕਦੇ ਹੋ ਜਾਂ ਤੁਸੀਂ ਸਾਨੂੰ ਵੀ ਆਰਡਰ ਕਰ ਸਕਦੇ ਹੋ। ਕਲਰ ਬੇਹੱਦ ਸੋਹਣਾ, ਫੈਬਰਿਕ ਬੇਹੱਦ ਸੋਹਣੀ ਹੈ, ਪੂਰਾ ਫੰਕਸ਼ਨਲ ਇਹ ਸੂਟ ਬਣੂਗਾ। ਅਦਰਵਾਈਜ਼ ਜੇ ਤੁਸੀਂ ਨਹੀਂ ਵੀ ਬਣਾਉਣਾ ਹੈਗਾ, ਇਸ ਤੇ ਕੋਈ ਕਢਾਈ ਕਰਵਾਉਣੀ, ਤਾਂ ਜੇ ਤੁਸੀਂ ਇਸ ਨੂੰ ਇਸੇ ਤਰ੍ਹਾਂ ਵੀ ਲੈ ਲੈਂਦੇ ਹੋ ਜਿਹੜੀ ਮਰਜ਼ੀ ਏਜ ਦਾ, ਤਾਂ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਇਹਦੇ ਨਾਲ। ਚਾਹੇ ਬਨਾਰਸੀ ਦੁਪੱਟਾ ਲੈ ਲਓ, ਚਾਹੇ ਟਾਈ ਡਾਈ ਦੁਪੱਟਾ ਕਰਵਾ ਲਓ ਕੰਟਰਾਸਟ, ਬੇਹੱਦ ਸੋਹਣਾ ਸੂਟ ਇਹ ਬਣ ਕੇ ਤਿਆਰ ਹੋਊਗਾ। ਇਸ ਨੂੰ ਲੈਸ ਲਗਾ ਲਓ, ਪਾਈਪਿੰਗ ਲਗਾ ਲਓ, ਜਿਸ ਤਰ੍ਹਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ ਇਸ ਨੂੰ ਤੁਸੀਂ ਬਣਾ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਮੈਚਿੰਗ ਖਾਦੀ ਤੇ। ਬੜਾ ਹੀ ਟ੍ਰੈਂਡ ਚੱਲ ਰਿਹਾ ਇਹਨਾਂ ਦੇ ਡਿਜ਼ਾਈਨ ਦਾ ਵੀ ਔਰ ਫੈਬਰਿਕ ਦਾ ਵੀ। ਇਸ 'ਚ ਜਿਹੜਾ ਪਹਿਲਾ ਡਿਜ਼ਾਈਨ ਆ ਜਾਂਦਾ, ਇਹ ਸ਼ਰਟ ਰਹੂਗੀ। ਬਹੁਤ ਹੀ ਸੋਹਣਾ ਜਿਹਾ ਔਰ ਯੂਨੀਕ ਜਿਹਾ ਇਹ ਡਿਜ਼ਾਈਨ ਆ ਜਾਂਦਾ। ਇਹ ਰਹਿਣੀ ਹੈ ਸ਼ਰਟ ਔਰ ਇਹ ਰਹਿਣੀ ਹੈ ਬਾਟਮ ਖਾਦੀ ਦੀ। ਬਕਾਇਦਾ ਇਹਦੇ ਤੇ ਸਟੈਂਪ ਲੱਗੀ ਹੋਈ ਹੈ ਖਾਦੀ ਸਿਲਕ ਦੀ, ਤੁਸੀਂ ਦੇਖ ਸਕਦੇ ਹੋ। ਇਹ ਰਹੇਗਾ ਇਹ ਵਾਲਾ ਸੂਟ ਇਸ ਦੇ ਨਾਲ, ਤੇ ਇੱਕ ਇਸ ਦੇ ਵਿੱਚ ਇਹ ਡਿਜ਼ਾਈਨ ਆ ਜਾਂਦਾ, ਪ੍ਰਿੰਟ ਆ ਜਾਂਦਾ। ਥੋੜਾ ਜਿਹਾ ਜਿਹੜਾ ਜ਼ਿਆਦਾ ਪਿਓਰ ਵਾਈਟ ਤਾਂ ਨਹੀਂ ਹੈਗਾ, ਇਹਨੂੰ ਆਪਾਂ ਸਿਲਵਰ ਜਿਹੀ ਟੋਨ 'ਚ ਕਹਿ ਸਕਦੇ ਹਾਂ। ਇਹ ਰਹੂਗਾ ਸ਼ਰਟ ਦਾ ਡਿਜ਼ਾਈਨ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਫੈਬਰਿਕ ਹੈਗੀ ਆ ਖਾਦੀ ਦੀ ਔਰ ਇਹ ਆ ਜਾਂਦੀ ਹੈ ਇਸ ਦੀ ਬਾਟਮ। ਬਾਟਮ ਤੇ ਵੀ ਪ੍ਰਿੰਟ ਬਣਿਆ ਹੋਇਆ। ਇਹ ਗਰਮੀਆਂ ਦੇ ਵਿੱਚ ਬਹੁਤ ਮਹਿੰਗੇ ਮਹਿੰਗੇ ਸੂਟ ਵਿਕੇ ਆ ਇਸੇ ਪ੍ਰਿੰਟ ਦੇ ਵਿੱਚ, ਹੁਣ ਇਹ ਸੇਮ ਖਾਦੀ ਤੇ ਆਏ ਹੋਏ ਨੇ। ਸੋ ਜਿਨ੍ਹਾਂ ਨੇ ਨਹੀਂ ਸੀ ਬਣਾਏ ਹੈਗੇ, ਉਹ ਤੁਸੀਂ ਹੁਣ ਖਾਦੀ ਤੇ ਬਣਵਾ ਸਕਦੇ ਹੋ। ਇਹ ਸੂਟ ਦੋਨੋਂ ਖਾਦੀ ਤੇ ਰਹਿਣਗੇ। ਇੱਕ ਇਹ ਵਾਲੇ ਸੂਟ ਨੇ ਜੀ, ਇਹਨਾਂ ਨੂੰ ਤੁਸੀਂ ਗਰਮੀ ਸਰਦੀ ਜਦ ਮਰਜ਼ੀ ਪਾ ਸਕਦੇ ਹੋ। ਤੁਸੀਂ ਹੁਣ ਇਸ ਸੀਜ਼ਨ ਦੇ ਵਿੱਚ ਵੀ ਪਾ ਸਕਦੇ ਹੋ। ਚੈੱਕ ਦੇ ਵਿੱਚ ਇਹ ਸੂਟ ਰਹਿਣਗੇ ਆਲ ਓਵਰ ਵਿਦਆਊਟ ਦੁਪੱਟਾ। ਦੁਪੱਟਾ ਤੁਹਾਡੀ ਚੋਇਸ ਦਾ ਰਹੂਗਾ। ਬੇਹੱਦ ਸੋਹਣਾ ਫੈਬਰਿਕ ਹੈ ਪਸ਼ਮੀਨੇ ਤੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ। ਚੈੱਕ ਵੀ ਬਹੁਤ ਜ਼ਿਆਦਾ ਸੋਹਣਾ। ਇਹਨੂੰ ਤੁਸੀਂ ਨਾਈਟ ਸੂਟ ਐਜ਼ ਆ ਬਣਾ ਸਕਦੇ ਹੋ ਜਾਂ ਤੁਸੀਂ ਡੇਲੀ ਪਾਉਣਾ, ਜਾਂ ਜਿਹੜੇ ਆਫਿਸ ਦੇ ਵਿੱਚ ਨੇ, ਜੌਬ ਦੇ ਵਿੱਚ ਨੇ ਜਿਹੜੇ, ਉਹਨਾਂ ਦੇ ਲਈ ਇਹ ਪਰਫੈਕਟ ਹੈ, ਰੇਟ ਵਾਈਜ਼ ਵੀ ਔਰ ਫੈਬਰਿਕ ਵਾਈਜ਼ ਵੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬੇਹੱਦ ਸੋਹਣਾ ਸੂਟ ਹੈ।
ਇੱਕ ਇਹ ਰਹੂਗਾ ਬਰੀਕ ਚੈੱਕ ਦੇ ਵਿੱਚ, ਕਲਰ ਵਾਈਜ਼ ਔਰ ਫੈਬਰਿਕ ਵਾਈਜ਼ ਸੇਮ ਉਹੀ ਹੈ ਜੋ ਤੁਹਾਨੂੰ ਪਹਿਲਾਂ ਦਿਖਾਇਆ। ਬੇਹੱਦ ਸੋਹਣਾ ਸੂਟ ਹੈ, ਬੇਹੱਦ ਸੋਹਣਾ ਇਹ ਫੈਬਰਿਕ ਹੈ। ਇਸ ਨੂੰ ਤੁਸੀਂ ਆਪਣੀ ਚੁਆਇਸ ਨਾਲ ਜਿਸ ਤਰ੍ਹਾਂ ਵੀ ਮਰਜ਼ੀ ਬਣਾ ਸਕਦੇ ਹੋ। ਪਸ਼ਮੀਨੇ ਦੇ ਸੂਟ ਰਹਿਣਗੇ ਇਹ, ਬਹੁਤ ਜ਼ਿਆਦਾ ਸੋਹਣੇ। ਅਗਰ ਤੁਹਾਨੂੰ ਪਸੰਦ ਆ ਰਹੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਆਰਡਰ ਕਰ ਸਕਦੇ ਹੋ। ਇਹ ਆ ਜਾਊਗਾ ਜੀ ਸ਼ਿਮਰ ਦੇ ਵਿੱਚ, ਕਲਰ ਬਹੁਤ ਸੋਹਣਾ ਇਹ ਵੀ, ਕੱਪੜੇ 'ਚ ਪੂਰੀ ਸ਼ਾਈਨਿੰਗ ਹੈ, ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਸ਼ਿਮਰ 'ਚ ਸ਼ਾਈਨਿੰਗ ਹੁੰਦੀ ਹੈ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਇਸ ਦਾ ਵੀ। ਇਹ ਵਿਦ ਦੁਪੱਟਾ ਰਹੂਗਾ, ਦੁਪੱਟਾ ਜਿਹੜਾ ਉਹ ਵੀ ਬਹੁਤ ਜ਼ਿਆਦਾ ਸੋਹਣਾ ਇਸ ਦਾ। ਇਹ ਇਸ ਦਾ ਦੁਪੱਟਾ ਰਹੂਗਾ। ਸ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਔਰ ਬਿਲਕੁਲ ਸੌਫਟ ਹੈ ਜਿਹੜਾ ਇਹ ਕੱਪੜਾ, ਬਿਲਕੁਲ ਸੌਫਟ, ਚੁਭਣ ਵਾਲਾ ਨਹੀਂ ਹੈਗਾ। ਇਹਨੂੰ ਵੀ ਤੁਸੀਂ ਕਿਸੇ ਵੀ ਫੰਕਸ਼ਨ ਦੇ ਲਈ ਤੁਸੀਂ ਇਹ ਤਿਆਰ ਕਰ ਸਕਦੇ ਹੋ, ਬੇਹੱਦ ਸੋਹਣਾ ਲੱਗੂਗਾ। ਇਹਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਆਊਗੀ। ਇਹ ਦੁਪੱਟਾ ਹੋ ਗਿਆ, ਇਹ ਹੋ ਗਿਆ ਸੂਟ ਆਲ ਓਵਰ। ਅੱਗੇ ਇਹ ਆ ਜਾਂਦਾ ਤਮੰਨਾ ਬ੍ਰਾਂਡ ਦਾ ਸੂਟ, ਇਹ ਵੀ ਆਲ ਓਵਰ ਹੋਊਗਾ ਵਿਦ ਦੁਪੱਟਾ ਮਸਲੀਨ ਦਾ। ਬਹੁਤ ਹੀ ਸੋਹਣਾ ਜਿਹਾ ਫੈਬਰਿਕ ਹੈ ਇਹ। ਜਿਸ ਤਰ੍ਹਾਂ ਦਾ ਤੁਸੀਂ ਇਸ ਨੂੰ ਆਪਣੀ ਪਸੰਦ ਦਾ ਜਿਵੇਂ ਮਰਜ਼ੀ ਚਾਹੋ ਬਣਾ ਸਕਦੇ ਹੋ। ਡਿਜ਼ਾਈਨ ਕਲਰ ਬਹੁਤ ਜ਼ਿਆਦਾ ਸੋਹਣਾ। ਇਹ ਰਹੂਗਾ ਇਸ ਦਾ ਮਸਲੀਨ ਦਾ ਦੁਪੱਟਾ, ਬੇਹੱਦ ਸੋਹਣਾ ਕਲਰ ਹੈ ਜੀ। ਅਗਲਾ ਸੂਟ ਹੈ ਜਿਹੜਾ ਇਹ ਵੀ ਮੈਚਿੰਗ ਰਹੂਗਾ। ਇਹਨੂੰ ਤੁਸੀਂ ਪਾਰਟੀ ਵੇਅਰ ਬਣਾ ਸਕਦੇ ਹੋ, ਰੂਟੀਨ ਦੇ ਵਿੱਚ ਵੀ ਪਾ ਸਕਦੇ ਹੋ ਇਹ। ਪਹਿਲਾਂ ਤਾਂ ਇਹਦਾ ਘੇਰਾ ਦੇਖੋ, ਘੇਰੇ ਤੇ ਪੈਚ ਲਗਾ ਕੇ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ। ਇਹ ਰਹੂਗਾ ਘੇਰਾ ਔਰ ਇਹ ਰਹੂਗਾ ਇਹ ਇਹਦਾ ਫਰੰਟ, ਆਲ ਓਵਰ ਇਹ ਸੂਟ ਰਹੂਗਾ। ਪਿੱਛੇ ਵੀ ਸੇਮ ਇਹੀ ਡਿਜ਼ਾਈਨ ਹੈ ਔਰ ਘੇਰੇ ਤੇ ਇਹਦੇ ਵਰਕ ਮਿਲੂਗਾ ਤੁਹਾਨੂੰ, ਪੈਚ ਲਗਾ ਕੇ ਪੂਰਾ ਘੇਰੇ ਤੇ ਇਹ ਵਰਕ ਹੋਇਆ ਹੋਇਆ। ਨਾਲ ਇਸ ਦੇ ਬਾਟਮ ਆ ਜਾਂਦੀ ਹੈ, ਬਹੁਤ ਹੀ ਸੋਹਣੇ ਫੈਬਰਿਕ ਦੇ ਵਿੱਚ ਬਾਟਮ ਰਹੂਗੀ। ਕਲਰ ਬੜਾ ਪਿਆਰਾ ਜਿਹਾ, ਵਿਦਆਊਟ ਦੁਪੱਟਾ ਰਹੂਗਾ, ਦੁਪੱਟਾ ਤੁਹਾਡੀ ਚੋਇਸ ਹੈ। ਬਹੁਤ ਜ਼ਿਆਦਾ ਸੋਹਣਾ ਸੂਟ, ਮੈਚਿੰਗ ਸੂਟ ਰਹੇਗਾ ਇਹ।
ਇਸ ਸੂਟ ਨੂੰ ਤੁਸੀਂ ਕਿਸੇ ਵੀ ਸੀਜ਼ਨ ਦੇ ਵਿੱਚ ਪਾ ਸਕਦੇ ਹੋ, ਗਰਮੀ ਸਰਦੀ। ਬੇਹੱਦ ਕੂਲ ਜਿਹਾ ਇਹ ਜਿਹੜਾ ਫੈਬਰਿਕ ਰਹੂਗਾ। ਇਹਨੂੰ ਤੁਸੀਂ ਫੰਕਸ਼ਨ ਤੇ ਵੀ ਪਾ ਸਕਦੇ ਹੋ, ਕਿਉਂਕਿ ਆਪਣਾ ਇਹਦੇ ਵਿੱਚ ਵਰਕ ਆ ਜਾਂਦਾ, ਤੇ ਇਸ ਨੂੰ ਤੁਸੀਂ ਡੇਲੀ ਵੀ ਪਾ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਸਿਲਕ ਦੇ ਜੀ, ਆਲ ਓਵਰ ਪੰਜ ਮੀਟਰ, ਬੇਹੱਦ ਸੋਹਣਾ ਇਹ ਵੀ ਫੈਬਰਿਕ ਹੈ। ਇਹਨੂੰ ਵੀ ਤੁਸੀਂ ਜਿਸ ਤਰ੍ਹਾਂ ਤੁਹਾਡੀ ਚੁਆਇਸ ਹੋਏਗੀ, ਤੁਸੀਂ ਉਸ ਤਰ੍ਹਾਂ ਇਸ ਨੂੰ ਬਣਾ ਸਕਦੇ ਹੋ। ਮੈਂ ਖੁਦ ਆਪਣੇ ਇਹ ਸੂਟ ਬਣਾਏ ਨੇ। ਬਹੁਤ ਫਾਈਨ ਜਿਹੜੀ ਹੈ ਫੈਬਰਿਕ ਹੈ, ਔਰ ਫੈਬਰਿਕ ਦੇ ਵਿੱਚ ਸ਼ਾਈਨਿੰਗ ਵੀ ਬਹੁਤ ਜ਼ਿਆਦਾ, ਪ੍ਰਿੰਟ ਵੀ ਬਹੁਤ ਸੋਹਣੇ ਨੇ। ਇਹਦੇ ਵਿੱਚ ਇੱਕ ਇਹ ਪ੍ਰਿੰਟ ਆ ਗਿਆ, ਇੱਕ ਇਹ ਪ੍ਰਿੰਟ ਆ ਜਾਊਗਾ। ਇਸ ਪ੍ਰਿੰਟ ਦੇ ਆਪਣੇ ਕੋਲ ਦੋ ਸੂਟ ਬਚੇ ਨੇ, ਕਿਉਂਕਿ ਸਾਰੇ ਸੂਟ ਲੱਗ ਗਏ। ਔਰ ਅਗਲਾ ਪ੍ਰਿੰਟ ਆ ਆ ਜਾਂਦਾ, ਇਹ ਵੀ ਆਲ ਓਵਰ ਸੂਟ ਰਹੂਗਾ ਤੇ ਇਹਦਾ ਜਿਹੜਾ ਪ੍ਰਿੰਟ ਹੈ ਬੇਹੱਦ ਸੋਹਣਾ। ਆ ਲਓ ਜੀ। ਸੋ ਜਿਹੜਾ ਵੀ ਸੂਟ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਛੇ ਛੇ ਤੇ ਆਰਡਰ ਕਰ।